ਤੇ ਅੱਜ ਇਹਨਾਂ ਦੇ ਆਸ਼ੀਰਵਾਦ ਸਦਕਾ ਸਾਰੀ ਸੰਗਤ ਦੇ, ਔਰ ਇਹਨਾਂ ਨੇ ਮੈਨੂੰ ਆਪਣੀ ਕੀਮਤੀ ਵੋਟ ਪਾ ਕੇ ਆਸ਼ੀਰਵਾਦ ਦੇ ਕੇ ਇਹ ਉਮੀਦ ਰੱਖੀ ਸੀ ਵੀ ਇਹ ਇਸ ਇਲਾਕੇ ਦੇ ਕੰਮ ਹੋਣਗੇ। ਅੱਜ ਇਹਨਾਂ ਦੀ ਉਹ ਉਮੀਦ ਨੂੰ ਮਤਲਬ ਕਿ ਕਹਿ ਸਕਦੇ ਹਾਂ ਬੂਰ ਪੈ ਰਿਹਾ ਵਾ, ਇਹਨਾਂ ਦੀ ਉਮੀਦ ਪੂਰੀ ਹੋ ਰਹੀ ਆ ਤੇ ਇਹਨਾਂ ਦੇ ਆਸ਼ੀਰਵਾਦ ਸਦਕਾ ਹੋ ਰਿਹਾ। ਇਹਨਾਂ ਦੇ ਟੈਕਸਾਂ ਦੇ ਵਿੱਚੋਂ ਕੰਮ ਹੋ ਰਿਹਾ, ਇਹਨਾਂ ਦੇ ਆਸ਼ੀਰਵਾਦ ਸਦਕਾ ਹੋ ਰਿਹਾ। ਜਿਸ ਦਿਨ ਦਾ ਆਸ਼ੀਰਵਾਦ ਦਿੱਤਾ ਦੋ ਹਜ਼ਾਰ ਸੱਤ ਤੋਂ ਅੱਜ ਤੱਕ ਛੇ ਇਲੈਕਸ਼ਨ ਲੜੇ ਨੇ ਤੇ ਹਮੇਸ਼ਾ ਆਸ਼ੀਰਵਾਦ ਦਾ ਵਾਧਾ ਗਿਆ ਵਾ। ਔਰ ਮੈਂ ਮਤਲਬ ਕਿ ਨੇਤਾ ਨਹੀਂ, ਮੈਂ ਬੇਟਾ ਵਾਂ ਔਰ ਮੈਂ ਸਿਆਸਤ ਨਹੀਂ ਕਰਦਾ, ਸੇਵਾ ਕਰਦਾ ਵਾਂ। ਮੈਂ ਮਤਲਬ ਕਿ ਗਲੀਆਂ ਮੁਹੱਲਿਆਂ ਦਾ ਸੇਵਾਦਾਰ ਹਾਂ, ਨਾ ਕਿ ਮੈਂ ਕੋਈ ਲੀਡਰ ਹਾਂ।
ਇਹ ਇਲਾਕੇ ਦਾ ਨਾ ਸਭ ਤੋਂ ਮੇਨ ਰੋਡ ਸੀਗਾ ਇਹ, ਮਤਲਬ ਕਿ ਇਧਰੋਂ ਚੁੰਗੀ ਤੋਂ ਨਿਕਲਦਾ ਮੇਨ ਰੋਡ ਸੀਗਾ, ਕਾਫੀ ਮਤਲਬ ਕਿ ਦਿੱਕਤ ਹੁੰਦੀ ਸੀਗੀ। ਹੁਣ ਜਦੋਂ ਇਹ ਮਤਲਬ ਕਿ ਹੋ ਜਾਏਗਾ ਤਾਂ ਕਾਫੀ ਸੁੱਖ ਹੋ ਜਾਣਾ। ਚੰਡੀਗੜ੍ਹ ਰੋਡ ਨੂੰ ਦਸ ਮਿੰਟ ਦਾ ਰਸਤਾ ਪੈਂਦਾ ਜੀ, ਇਹ ਚੁੰਗੀ ਤੋਂ ਨਿਕਲਦਾ ਸਿੱਧਾ ਰੋਡ ਇੱਧਰ।
ਅ, ਜੋ ਅੱਜ ਸੰਗਤ ਖੜੀ ਹੈ, ਆਪਣੇ ਮੂੰਹੋਂ ਦੱਸ ਰਹੀ ਹੈ ਕਿ ਵੀ ਕਿਸ ਤਰ੍ਹਾਂ ਇੰਨੇ ਸਾਲਾਂ ਦੀ ਦਿੱਕਤ ਨੂੰ ਅੱਜ ਹੱਲ ਹੈ ਜਿਹੜਾ ਇਹ ਕੀਤਾ ਜਾ ਰਿਹਾ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਸਮੂਹ ਸੰਗਤ ਦਾ ਔਰ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਹਰ ਵੇਲੇ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਰਹੇਗੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੇ ਹਲਕਾ ਪੂਰਬੀ ਗੁਰੂ ਨਾਨਕ ਸਟੇਟ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਦਲਜੀਤ ਸਿੰਘ ਗਰੇਵਾਲ ਭੋਲਾ ਉਸ ਲ- ਕਲੋਨੀ ਦੇ ਵਿੱਚ ਪਹੁੰਚੇ, ਜਿਹੜੀ ਕਲੋਨੀ ਲਵਾਰਿਸ ਛੱਡੀ ਹੋਈ ਸੀ ਤੇ ਤਮਾਮ ਜਿਹੜੇ ਕਈ ਵਿਧਾਇਕ ਆਏ, ਉਹਨਾਂ ਨੇ ਕੋਈ ਇਸ ਦੀ ਖਬਰ ਨਾ ਲਿੱਤੀ। ਲੇਕਿਨ ਐਮਐਲਏ ਸਾਹਿਬ ਵੱਲੋਂ ਜਿਹੜਾ ਅੱਜ ਨੀਂਹ ਪੱਥਰ ਰੱਖਿਆ ਗਿਆ, ਜਿਸ ਦੀ ਲਾਗਤ ਜਿਹੜੀ ਅੱਸੀ ਲੱਖ ਦੇ ਤਕਰੀਬਨ ਹੈਗੀ ਹੈ ਤੇ ਉਸ ਦੇ ਵਿੱਚ ਹੁਣ ਸੀਵਰ ਪਏਗਾ ਤੇ ਉਸ ਤੋਂ ਬਾਅਦ ਪੱਕੀ ਸੜਕਾਂ ਜਿਹੜੀਆਂ ਬਣਨਗੀਆਂ। ਸੁਣੋ ਐਮਐਲਏ ਸਾਹਿਬ ਕੀ ਕਹਿ ਰਹੇ ਨੇ।
ਮੈਂ ਬਹੁਤ ਹੀ ਸਤਿਕਾਰਯੋਗ ਵਿਧਾਨ ਸਭਾ ਹਲਕਾ ਪੂਰਬੀ ਦੀ ਸਾਰੀ ਸੰਗਤ ਦਾ ਧੰਨਵਾਦ ਕਰਦਾ ਵਾਂ ਔਰ ਇਹ ਵਾਰਡ ਨੰਬਰ ਜਿਹੜਾ ਬਾਰਾਂ, ਪੁਰਾਣਾ ਬਾਰਾਂ ਵਾ ਤੇ ਇਹਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਪਿਛਲੇ ਸਰਕਾਰਾਂ ਰਹੀਆਂ ਨੇ, ਕਾਫੀ ਲੰਮੇ ਸਮੇਂ ਤੋਂ ਇਹ ਦਿੱਕਤ ਸੀ ਸੀਵਰੇਜ ਦੀ, ਵਾਟਰ ਸਪਲਾਈ ਦੀ, ਸੜਕਾਂ ਦੀ, ਸਟਰੀਟ ਲਾਈਟਾਂ ਦੀ, ਕੋਈ ਕੰਮ ਨਹੀਂ ਹੋਇਆ ਸੀਗਾ। ਤੇ ਅੱਜ ਇਹਨਾਂ ਦੇ ਆਸ਼ੀਰਵਾਦ ਸਦਕਾ ਸਾਰੀ ਸੰਗਤ ਦੇ, ਔਰ ਇਹਨਾਂ ਨੇ ਮੈਨੂੰ ਆਪਣੀ ਕੀਮਤੀ ਵੋਟ ਪਾ ਕੇ ਆਸ਼ੀਰਵਾਦ ਦੇ ਕੇ ਇਹ ਉਮੀਦ ਰੱਖੀ ਸੀ ਵੀ ਇਹ ਇਸ ਇਲਾਕੇ ਦੇ ਕੰਮ ਹੋਣਗੇ। ਅੱਜ ਇਹਨਾਂ ਦੀ ਉਹ ਉਮੀਦ ਨੂੰ ਮਤਲਬ ਕਿ ਕਹਿ ਸਕਦੇ ਹਾਂ ਬੂਰ ਪੈ ਰਿਹਾ ਵਾ, ਇਹਨਾਂ ਦੀ ਉਮੀਦ ਪੂਰੀ ਹੋ ਰਹੀ ਆ ਤੇ ਇਹਨਾਂ ਦੇ ਆਸ਼ੀਰਵਾਦ ਸਦਕਾ ਹੋ ਰਿਹਾ। ਇਹਨਾਂ ਦੇ ਟੈਕਸਾਂ ਦੇ ਵਿੱਚੋਂ ਕੰਮ ਹੋ ਰਿਹਾ, ਇਹਨਾਂ ਦੇ ਆਸ਼ੀਰਵਾਦ ਸਦਕਾ ਹੋ ਰਿਹਾ। ਔਰ ਇਸ ਜਿਹੜਾ ਗੁਰੂ ਨਾਨਕ ਸਟੇਟ ਹੈ, ਇਸ ਤਕਰੀਬਨ ਇਹ ਅੱਸੀ ਲੱਖ ਦਾ ਕੰਮ ਆ ਜਿਹੜਾ ਸੀਵਰੇਜ ਦਾ ਔਰ ਅੱਸੀ ਲੱਖ ਦਾ ਕੰਮ ਹੈਗਾ ਵਾਟਰ ਸਪਲਾਈ ਦਾ। ਤੇ ਉਸ ਤੋਂ ਬਾਅਦ ਜਿਹੜੀਆਂ ਸੜਕਾਂ ਦਾ ਕੰਮ ਇੱਕ ਕਰੋੜ ਦਾ, ਉਹ ਵੀ ਟੈਂਡਰ ਲੱਗਿਆ ਹੋਇਆ। ਤਕਰੀਬਨ ਇਹ ਘੱਟੋ ਘੱਟ ਢਾਈ ਕਰੋੜ ਦੇ ਵਿੱਚ ਸਾਰਾ ਇਸ ਮਤਲਬ ਕਿ sewerage, water supply, street light, ਸੜਕਾਂ ਬਣ ਕੇ ਇਹ ਗੁਰੂ ਨਾਨਕ ਸਟੇਟ ਦਾ ਤਿਆਰ ਹੋਣਾ ਵਾ। ਤੇ ਬਹੁਤ ਬਹੁਤ ਵਧਾਈ ਦਿੰਦਾ ਇਹਨਾਂ ਸਾਰੇ ਸੰਗਤ ਨੂੰ, ਇਸ ਇਲਾਕਾ ਨਿਵਾਸੀਆਂ ਨੂੰ ਤੇ ਔਰ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਸੱਚੇ ਪਾਤਸ਼ਾਹ ਮੈਨੂੰ ਕਿਰਪਾ ਰੱਖਣ, ਆਸ਼ੀਰਵਾਦ ਰੱਖਣ ਤਾਂ ਕਿ ਇਸ ਇਲਾਕੇ ਨੂੰ ਜਿਸ ਉਮੀਦ ਨਾਲ ਮੈਨੂੰ ਵੋਟ ਪਾ ਕੇ ਇਹਨਾਂ ਨੇ ਐਮਐਲਏ ਬਣਾਇਆ ਸੀ, ਉਹ ਉਮੀਦਾਂ ਸਾਰੀਆਂ ਪੂਰੀਆਂ ਕਰ ਸਕਣ। ਔਰ ਵਿਧਾਨ ਸਭਾ ਹਲਕਾ ਪੂਰਬੀ ਦਾ ਕੋਈ ਵੀ ਕੰਮ, ਚਾਹੇ ਉਹ ਸਟਰੀਟ ਲਾਈਟ ਦਾ ਵਾ, ਚਾਹੇ ਸੜਕਾਂ ਦਾ ਵਾ, ਚਾਹੇ ਸੀਵਰੇਜ ਦਾ, ਚਾਹੇ ਵਾਟਰ ਸਪਲਾਈ ਦਾ ਵਾ ਤੇ ਕਿਸੇ ਤਰ੍ਹਾਂ ਦਾ ਵੀ ਕੰਮ, ਚਾਹੇ ਆਮ ਆਦਮੀ ਕਲੀਨਿਕ ਦੀ ਗੱਲ ਕਰਦੇ ਹਾਂ, ਹਸਪੀਟਲ ਦੀ ਗੱਲ ਕਰਦੇ ਹਾਂ, ਸਕੂਲਾਂ ਦੀ ਗੱਲ ਕਰਦੇ ਹਾਂ, ਅੱਜ ਹਰ ਗਲੀ ਹਰ ਮੁਹੱਲੇ ਵਿੱਚ ਕੰਮ ਚੱਲ ਰਿਹਾ। ਇਹ ਸਾਰਾ ਸੰਗਤਾਂ ਦੇ ਆਸ਼ੀਰਵਾਦ ਨਾਲ ਤੇ ਸੰਗਤਾਂ ਦੇ ਟੈਕਸਾਂ 'ਚੋਂ ਕੰਮ ਚੱਲ ਰਿਹਾ। ਔਰ ਆਮ ਆਦਮੀ ਪਾਰਟੀ ਸਰਕਾਰ ਬਣਾਈ ਇਹਨਾਂ ਨੇ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦੀ ਆਸ਼ੀਰਵਾਦ ਸਦਕਾ ਇਸ ਇਲਾਕੇ ਦੇ ਵਿੱਚ ਅੱਜ ਕੰਮ ਹੋ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਦੇ ਸਾਰੇ ਕੰਮ ਕਰਾਏ ਜਾਣਗੇ, ਕੋਈ ਵੀ ਕਮੀ ਨਹੀਂ ਰਹਿਣ ਦਿੱਤੀ ਜਾਊ। ਜਿਹੜੀ ਉਮੀਦ ਰੱਖੀ ਸੀ ਇਹਨਾਂ ਨੇ, ਔਰ ਉਹ ਉਮੀਦ ਹਰ ਹਾਲ ਦੇ ਵਿੱਚ ਪੂਰੀ ਕੀਤੀ।
ਲੇਕਿਨ ਐਮਐਲਏ ਸਾਹਿਬ, ਤੁਹਾਨੂੰ ਤਾਂ ਅਸੀਂ ਉਦੋਂ ਤੋਂ ਜਾਣਦੇ ਜਦੋਂ ਕੌਂਸਲਰ ਸੀਗੇ, ਤੁਸੀਂ ਆਪਣੇ ਉਹ ਵਾਰਡ ਦਾ ਕੰਮ ਨਹੀਂ ਛੱਡਦੇ ਸੀਗੇ। ਉਹ ਵਾਰਡ ਦੇ ਵਿੱਚ ਹਰ ਵੇਲੇ ਉਹ ਲੋਕਾਂ ਦੇ ਘਰਾਂ ਦੇ ਵਿੱਚ ਬਹਿ ਕੇ ਚਾਹ ਪੀਣ ਚਲੇ ਜਾਂਦੇ ਸੀਗੇ। ਲੇਕਿਨ ਐਮਐਲਏ ਇੱਧਰ ਹੀ ਚਾਹੀਦਾ ਵਾ ਜਿਹੜਾ ਲੋਕਾਂ ਦੀ ਆਵਾਮ ਦੇ ਨਾਲ ਜੁੜ ਕੇ ਲੱਗਾ ਹੋਵੇ। ਉਹ ਐਮਐਲਏ ਨਹੀਂ ਚਾਹੀਦੇ ਜਿਹੜੇ ਦਫ਼ਤਰਾਂ ਦੇ ਵਿੱਚ ਬਹਿ ਕੇ ਏਸੀ ਲੁਫਤ ਲੈਂਦੇ ਹੋਣ। ਲੇਕਿਨ ਚਾਹ ਧੁੱਪ ਨਹੀਂ ਹੈ, ਧੁੱਪ ਨਹੀਂ ਪੈ ਰਹੀ, ਸਿਖਰ ਧੁੱਪ ਹੈਗੀ ਹੈ, ਤੁਸੀਂ ਸਾਹਿਬ ਲੋਕਾਂ ਦੇ ਵਿੱਚ ਖੜੇ ਹੋ, ਆਵਾਮ ਦੇ ਵਿੱਚ ਖੜੇ ਹੋ। ਇਹ ਕਲੋਨੀ ਨੂੰ ਹੁਣ ਤੁਸੀਂ ਬਸਾਤਾ। ਇਹ ਕਲੋਨੀ ਇਸ ਕਰਕੇ ਮੈਂ ਕਹਾਂਗਾ ਬਸਾਤਾ ਕਿ ਜਿੱਥੇ ਕਈ ਲਵਾਰਿਸ ਕਲੋਨੀ ਛੱਡੀ ਹੋਈ ਸੀ, ਨਾ ਤੇ ਸੀਵਰ ਸੀ, ਨਾ ਤੇ ਪਾਣੀ ਸੀਗਾ, ਨਾ ਕੁਛ ਸੀਗਾ, ਲੇਕਿਨ ਕਲੋਨੀ ਬਸਾਤੀ। ਕਲੋਨੀ ਵਾਲੇ ਦੀ ਇੰਨੀਆਂ ਦੁਆਵਾਂ, ਜਦੋਂ ਕਾਸ਼ ਤੁਹਾਨੂੰ ਐਮਪੀ ਦੀ ਟਿਕਟ ਮਿਲ ਜਾਂਦੀ ਤਾਂ ਮੇਰੇ ਖਿਆਲ ਨਾਲ ਫਤਵਾ ਜਾਰੀ ਹੋ ਜਾਣਾ ਸੀ ਤੇ ਜਿੱਤ ਜਾਣਾ ਸੀਗਾ।
ਇਹ ਜੋ ਕੁਝ ਵੀ ਹੈ ਇਹ ਸੰਗਤਾਂ ਦੇ ਆਸ਼ੀਰਵਾਦ ਨਾਲ, ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵਾਂ। ਮੈਂ ਜਿਸ ਦਿਨ ਦਾ ਆਸ਼ੀਰਵਾਦ ਦਿੱਤਾ ਦੋ ਹਜ਼ਾਰ ਸੱਤ ਤੋਂ ਅੱਜ ਤੱਕ ਛੇ ਇਲੈਕਸ਼ਨ ਲੜੇ ਨੇ ਤੇ ਹਮੇਸ਼ਾ ਆਸ਼ੀਰਵਾਦ ਦਾ ਵਾਧਾ ਗਿਆ ਵਾ।
ਬਿਲਕੁਲ ਬਿਲਕੁਲ।
ਔਰ ਮੈਂ ਮਤਲਬ ਕਿ ਨੇਤਾ ਨਹੀਂ, ਮੈਂ ਬੇਟਾ ਵਾਂ ਔਰ ਮੈਂ ਸਿਆਸਤ ਨਹੀਂ ਕਰਦਾ, ਸੇਵਾ ਕਰਦਾ ਵਾਂ। ਮੈਂ ਮਤਲਬ ਕਿ ਗਲੀਆਂ ਮੁਹੱਲਿਆਂ ਦਾ ਸੇਵਾਦਾਰ ਹਾਂ, ਨਾ ਕਿ ਮੈਂ ਕੋਈ ਲੀਡਰ ਹਾਂ। ਔਰ ਇਹਨਾਂ ਦਾ ਮਤਲਬ ਕਿ ਬਜ਼ੁਰਗਾਂ ਦਾ ਮਤਲਬ ਕਿ ਬੇਟਾ ਵਾਂ, ਮੇਰੀਆਂ ਭੈਣਾਂ ਦਾ ਭਰਾ ਵਾਂ, ਮਤਲਬ ਕਿ ਭਰਾਵਾਂ ਦਾ ਭਾਈ ਹਾਂ, ਤੇ ਇਹਨਾਂ ਦਾ ਆਸ਼ੀਰਵਾਦ ਸਦਕਾ, ਕਿਉਂਕਿ ਜੇ ਇਹ ਮੈਨੂੰ ਐਮਐਲਏ ਨਾ ਬਣਾਉਂਦੇ, ਆਪਣੀ ਕੀਮਤੀ ਵੋਟ ਨਾ ਪਾਉਂਦੇ, ਮੇਰਾ ਸਮਰਥਨ ਨਾ ਕਰਦੇ, ਤੇ ਮੈਂ ਇਸ ਕਾਬਲ ਨਾ ਹੁੰਦਾ ਜੋ ਅੱਜ ਕੰਮ ਕਰਾ ਸਕਿਆ। ਤੇ ਇਹਨਾਂ ਦੇ ਆਸ਼ੀਰਵਾਦ ਸਦਕਾ ਇਹ ਕੰਮ ਹੋ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਆਸ਼ੀਰਵਾਦ ਨਾਲ ਤੇ ਸਾਰੇ ਦੇ ਸਾਰੇ ਕੰਮ ਹੋਰ ਵੀ ਹੋਣਗੇ।
ਲੇਕਿਨ ਤੁਹਾਡੇ ਦਫ਼ਤਰ ਕਦੇ ਜਦੋਂ ਵੀ ਜਾਈਦਾ ਨਾ, ਤੁਹਾਡੇ ਦਫ਼ਤਰ ਤੇ ਹਰ ਚੀਜ਼ ਅਵੇਲੇਬਲ ਹੁੰਦੀ ਹੈ ਕਿ ਲੋਕਾਂ ਨੂੰ ਆਹ ਨਹੀਂ ਲੋਕਾਂ ਦੇ ਮੂੰਹ ਸੁਣਿਆ ਕਿ ਸਟੈਂਪ ਲਾਉਣ ਤੋਂ ਇਗਨੋਰ ਕਰਤਾ ਯਾਰ, ਸਟੈਂਪ ਨਹੀਂ ਲਾਈ। ਉਹ ਹਰ ਕੋਈ ਬੰਦਾ ਉੱਥੇ ਅਵੇਲੇਬਲ ਹੁੰਦਾ ਕਿ ਹਾਂ ਵੀ ਲਿਆਓ ਯਾਰ ਕੰਮ ਲਿਆਓ, ਅਸੀਂ ਕਰਕੇ ਦਈਏ। ਕਈ ਪੁਰਾਣੇ ਐਮਐਲਏ ਸੀਗੇ, ਉਹ ਤਾਂ ਦਫ਼ਤਰ 'ਚ ਮਿਲਦੇ ਨਹੀਂ ਸੀਗੇ, ਉਹਨਾਂ ਦੇ ਪੀਏ ਵੀ ਛੱਤੀ ਨਖਰੇ ਕਰਦੇ ਸੀਗੇ ਕਿ ਆਪਾਂ ਸਟੈਂਪ ਲਾਣੀ, ਜਿਹਨਾਂ ਦਾ ਬਾਹਰ ਦਫ਼ਤਰ ਬਣਿਆ, ਬਾਹਰ ਵੀ ਦਫ਼ਤਰ ਦੇ ਬਾਹਰ ਮੌਜੂਦਾ ਐਮਐਲਏ ਲਾਈ ਰੱਖਿਆ ਤਿੰਨ ਮਹੀਨੇ ਦਾ ਤਿੰਨ।
ਜਿਹੜੀ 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 ਸਟੈਂਪ ਦੀ ਗੱਲ ਕਰਦੇ ਹੋ, ਇਹਨਾਂ ਦੀ ਦਿੱਤੀ ਹੋਈ ਸਟੈਂਪ ਆ, ਉਹ ਮੇਰੀ ਸਟੈਂਪ ਨਹੀਂ ਹੈਗੀ, ਇਹਨਾਂ ਦੀ ਦਿੱਤੀ ਹੋਈ ਸਟੈਂਪ ਆ।
ਬਿਲਕੁਲ ਹੂੰ
ਇਹਨਾਂ ਦੀ ਸਟੈਂਪ ਜਾ ਕੇ ਉੱਥੇ ਰੱਖੀ ਪਈ ਹੈ, ਜਦੋਂ ਮਰਜ਼ੀ ਜਾ ਕੇ ਲਾਉਣ ਤੇ ਜਦੋਂ ਮਰਜ਼ੀ ਇਸ ਇਹਨਾਂ ਦਾ ਦਫ਼ਤਰ ਆ, ਸੰਗਤਾਂ ਦਾ ਦਫ਼ਤਰ ਆ, ਜਦੋਂ ਮਰਜ਼ੀ ਕੰਮ ਕਰਾਉਣ, ਕਿਉਂਕਿ ਇਹਨਾਂ ਦੇ ਆਸ਼ੀਰਵਾਦ ਸਦਕਾ ਸਾਹਿਬ ਹੱਥ ਵਡਿਆਈਆਂ ਚ ਭਾਵੇ ਤਿਸ ਦੇ। ਔਰ ਮੈਨੂੰ ਸਤਿਗੁਰ ਨੇ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਇਹਨਾਂ ਦੇ ਚਰਨੀ ਲਾਇਆ ਤੇ ਇਹਨਾਂ ਨੇ ਹੱਥਾਂ ਤੇ ਚੱਕ ਲਿਆ ਤੇ ਅੱਜ ਉਹ ਮਤਲਬ ਕਿ ਮੁਕਾਮ ਤੇ ਖੜਾ ਕਰਤਾ ਤੇ ਮੈਂ ਇਹਨਾਂ ਦੇ ਕੰਮ ਕਰਾ ਸਕਾਂ। ਤੇ ਆਉਣ ਵਾਲੇ ਸਮੇਂ 'ਚ ਸਾਰੇ ਦੇ ਸਾਰੇ ਕੰਮ ਹੋਣਗੇ।
ਬਿਲਕੁਲ। ਤੁਸੀਂ ਇਸੀ ਇਲਾਕੇ ਦੇ ਹੋ?
ਹਾਂਜੀ।
ਕਿੰਨੇ ਸਮੇਂ ਤੋਂ ਦਿੱਕਤ ਸੀਗੀ?
ਦਿੱਕਤ ਤਾਂ ਕਾਫੀ ਟਾਈਮ ਦੇ ਉੱਪਰ, ਅਸੀਂ ਇੱਧਰ ਸ਼ਿਫਟ ਹੋਣੇ ਹੋਏ ਹਾਂ ਥੋੜ੍ਹੇ ਟਾਈਮ ਪਹਿਲਾਂ।
ਚਲੋ ਹੁਣ ਤਾਂ ਸ਼ਿਫਟ ਹੋਏ, ਦਿੱਕਤ ਤਾਂ ਸੀਗੀ ਨਾ।
ਹਾਂਜੀ, ਬਹੁਤ ਜ਼ਿਆਦਾ ਦਿੱਕਤ।
ਐਸੇ ਐਮਐਲਏ ਮਿਲਣਗੇ?
ਨਹੀਂ ਮਿਲਣਗੇ, ਸਾਡਾ ਕੰਮ ਹੋ ਜਾਵੇ, ਅਸੀਂ ਕੁਛ ਨਹੀਂ ਚਾਹੁੰਦੇ।
ਹੁਣ ਤੁਹਾਡਾ ਨੀਂਹ ਪੱਥਰ ਰੱਖਤਾ, ਕੰਮ ਤਾਂ ਸਟਾਰਟ ਹੀ ਹੈ। ਅੱਗੇ ਆਓ, ਅੱਗੇ ਆਓ, ਕੀ ਕਹਿ ਰਹੇ ਹੋ?
ਨਾ ਵਧੀਆ ਕੰਮ ਹੋ ਗਿਆ ਜੀ, ਸਾਰਾ ਕੰਮ ਹੋ ਗਿਆ।
ਹਾਂ
ਇਹ ਤੇ ਬਹੁਤ ਲੜਾਈ ਝਗੜਾ ਸੀ ਤੇ
ਇਹ ਤਾਂ ਹੁਣ ਇਹ ਕਹਿੰਦੇ, ਇਹ ਤਾਂ ਹੁਣ ਇਹ ਇਹਨਾਂ ਨੇ ਕਹਿ ਕਿਹਾ,
ਇਹ ਭਾਜੀ ਸਭ ਤੋਂ ਮੇਨ ਰੋਡ ਸੀਗਾ ਜਿਹੜਾ ਚੱਲਦਾ ਹੈਗਾ।
ਆ ਤੇ ਮਨ ਖੁਸ਼ ਹੋ ਗਿਆ।
ਇਹ ਪਹਿਲਾਂ ਤੋਂ ਕਰਾਉਂਦੇ ਆ ਕੰਮ, ਪਹਿਲਾਂ ਤੋਂ ਬਹੁਤ ਬਹੁਤ ਕੀਤੇ ਇਹਨਾਂ ਨੇ।
ਹਾਂ ਇਹ ਭਾਜੀ ਸਭ ਤੋਂ ਬਿਲਕੁਲ ਬਿਲਕੁਲ, ਇਹ ਆਵਾਮ ਨਾਲ ਜੁੜੇ ਨੇ।
ਹਾਂ, ਬਿਲਕੁਲ ਬਿਲਕੁਲ।
ਇਹਨਾਂ 'ਚ ਈਗੋ ਨਹੀਂ ਹੈਗੀ ਹੈ।
ਨਾ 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 ਨਾ, ਇਹ ਪਹਿਲਾਂ ਤਾਂ ਕੋਈ ਬੱਚਾ ਵੀ ਚੱਲ ਜਾਵੇ ਨਾ ਇਹਨਾਂ ਦੇ ਕੋਲ, ਉਹਨੂੰ ਵੀ ਸੁਣਦੇ ਆ।
ਹੂੰ
ਘਰ ਦੇ ਵੀ ਸੁਣਦੇ ਆ ਬੱਚਾ ਉਸੇ ਵੇਲੇ।
ਇਹ ਇਹ ਸਿਫਤ ਹੈ ਇਹਨਾਂ ਦੀ।
ਭਾਜੀ, ਇਹ ਇਲਾਕੇ ਦਾ ਨਾ ਸਭ ਤੋਂ ਮੇਨ ਰੋਡ ਸੀਗਾ ਇਹ, ਮਤਲਬ ਕਿ ਇਧਰੋਂ
ਤੁਸੀਂ ਪ੍ਰਧਾਨ ਵੀ ਹੋ।
ਹਾਂ,
ਚੁੰਗੀ ਤੋਂ ਨਿਕਲਦਾ ਮੇਨ ਰੋਡ ਸੀਗਾ, ਕਾਫੀ ਮਤਲਬ ਕਿ ਦਿੱਕਤ ਹੁੰਦੀ ਸੀਗੀ। ਹੁਣ ਜਦੋਂ ਇਹ ਮਤਲਬ ਕਿ ਹੋ ਜਾਏਗਾ ਤਾਂ ਕਾਫੀ ਸੁੱਖ ਹੋ ਜਾਣਾ। ਚੰਡੀਗੜ੍ਹ ਰੋਡ ਨੂੰ ਦਸ ਮਿੰਟ ਦਾ ਰਸਤਾ ਪੈਂਦਾ ਜੀ, ਇਹ ਚੁੰਗੀ ਤੋਂ ਨਿਕਲਦਾ ਸਿੱਧਾ ਰੋਡ ਉਧਰ ਨੂੰ।
ਦੁਆਵਾਂ ਹੈ ਹੁਣ ਐਮਐਲਏ ਸਾਹਿਬ ਦੀਆਂ ਤਾਂ ਦੁਆਵਾਂ।
ਜਿਸਲੇ ਬਾਰਿਸ਼ ਆਉਂਦੀ ਆ ਨਾ, ਸਾਰੇ ਰਾਹੋਂ ਰੋਡ ਬੰਦ ਹੋ ਜਾਂਦੀ ਆ, ਇੱਧਰ
ਹਾਂ,
ਇਹ ਰੋਡ ਦਾ ਰਸ਼ ਬਹੁਤ ਚੱਲਦਾ।
ਇੱਧਰ ਦੀ ਨਿਕਲਦੇ ਆ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਮੈਡਮ, ਜਿਹੜਾ ਹੁਣ ਤੁਹਾਡੀ ਪਾਰਟੀ ਵੱਲੋਂ ਕੰਮ ਕੀਤਾ ਜਾ ਰਿਹਾ?
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਬਹੁਤ ਹੀ ਕਰਮਸ਼ੀਲ ਐਮਐਲਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦਾ ਅ, ਹਲਕਾ ਹੈਗਾ ਆ ਔਰ ਅਸੀਂ ਜਾਣਦੇ ਆ ਕਿ ਵੀ ਹਲਕੇ ਦੇ ਕਿਸੇ ਵੀ ਗਲੀ ਨੁੱਕਰ ਦੇ ਵਿੱਚ ਚੱਲ ਜਾਈਏ, ਜਿੱਥੇ ਵੀ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ, ਉਹ ਆਪ ਪਹੁੰਚ ਕਰਦੇ ਨੇ। ਸੋ ਇਹ ਅ, ਜੋ ਅੱਜ ਸੰਗਤ ਖੜੀ ਹੈ, ਆਪਣੇ ਮੂੰਹੋਂ ਦੱਸ ਰਹੀ ਹੈ ਕਿ ਵੀ ਕਿਸ ਤਰ੍ਹਾਂ ਇੰਨੇ ਸਾਲਾਂ ਦੀ ਦਿੱਕਤ ਨੂੰ ਅੱਜ ਹੱਲ ਹੈ ਜਿਹੜਾ ਇਹ ਕੀਤਾ ਜਾ ਰਿਹਾ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਸਮੂਹ ਸੰਗਤ ਦਾ ਔਰ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਹਰ ਵੇਲੇ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਰਹੇਗੀ। ਧੰਨਵਾਦ।
ਤੁਸੀਂ ਇਸ ਇਲਾਕੇ ਦੇ ਹੀ ਹੋ? ਇਸ ਇਲਾਕੇ ਦੇ ਹੋ?
ਹਾਂਜੀ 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 ਆਹ ਦੋ ਨੰਬਰ ਗਲੀ 'ਚ ਰਹਿੰਦੇ ਆ ਜੀ।
ਕਿੱਥੇ ਕਰਕੇ ਰਹਿੰਦੇ ਹੋ? ਕਿੰਨਾ ਕਿੰਨਾ ਦੁੱਖ ਦੇਖਿਆ?
ਮੈਂ ਦੇਖੋ ਐਕਸੀ ਸ਼ਿਫਟ ਤਾਂ ਹੁਣੇ ਕੀਤਾ।
ਹੂੰ
ਐਮ ਐਲ ਸਾਹਿਬ ਮੇਰੇ ਬਚਪਨ ਦੇ ਦੋਸਤ ਨੇ ਤੇ ਬਹੁਤ ਵਧੀਆ ਕੰਮ ਕਰਦੇ, ਅਸੀਂ ਨਾਲ ਜੁੜੇ ਹੋਏ ਆ।
ਹੂੰ
ਹੁਣ ਇਸ ਕਲੋਨੀ 'ਚ ਅਸੀਂ ਹੁਣੇ ਥੋੜ੍ਹੇ ਦਿਨ ਪੰਦਰਾਂ ਵੀਹ ਦਿਨ ਪਹਿਲਾਂ ਸ਼ਿਫਟ ਕੀਤਾ ਹੈ ਤੇ ਬਹੁਤ ਬੁਰਾ ਹਾਲ ਸੀਗਾ। ਛੇ ਸੱਤ ਮਹੀਨੇ ਪਹਿਲਾਂ ਮੈंने ਇਹਨਾਂ ਦੀ ਤਕਰੀਬਨ ਜਨਵਰੀ 'ਚ ਗੱਲ ਹੋਈ ਸੀ।
ਹੂੰ
ਇਹ ਕਹਿੰਦੇ ਸੀ, ਉਦੋਂ ਕਹਿੰਦੇ ਸੀ ਵੀ ਛੇ ਮਹੀਨਿਆਂ ਦੇ ਵਿੱਚ ਵਿੱਚ ਤੁਹਾਡਾ ਅਸੀਂ ਇਸ ਇਲਾਕੇ ਦਾ ਕੰਮ ਕਰਾਉਂਦੇ।
ਅੱਜ ਮੁ- ਅੱਜ ਮੁਕੱਦਰ ਜਾਗ ਗਿਆ।
ਅੱਜ ਮੁਕੱਦਰ ਜਾਗ ਪਿਆ ਜੀ, ਹੁਣ ਕੰਮ ਸ਼ੁਰੂ ਹੋ ਗਿਆ ਵਾ।
ਹਾਂ, ਬਿਲਕੁਲ। ਇੱਕ ਮੈਂ ਪਿੱਛੇ ਪੱਥਰ ਦਿਖਾਣਾ ਚਾਹਾਂਗਾ ਕਿ ਤਮਾਮ ਆਵਾਮ ਨੂੰ ਪੱਥਰ ਦਿਖਾਣਾ ਚਾਹੂੰਗਾ।
ਹਾਂਜੀ।
ਦੇਖ ਸਕਦੇ ਹੋ, ਉਦਘਾਟਨ ਸਮਾਰੋਹ ਵਾਰਡ ਨੰਬਰ ਬਾਰਾਂ ਵਿਖੇ ਗੁਰੂ ਨਾਨਕ ਸਟੇਟ ਮੁਹੱਲੇ ਵਿੱਚ ਸੀਵਰ ਲਾਈਟਾਂ ਦਾ ਉਦਘਾਟਨ ਮਾਨਯੋਗ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਵੱਲੋਂ ਐਮਐਲਏ ਹਲਕਾ ਪੂਰਬੀ ਜੀ ਵੱਲੋਂ ਸੱਤ ਦਸ ਦੋ ਹਜ਼ਾਰ ਚੌਵੀ ਨੂੰ ਆਪਣੇ ਕਰ ਕਮਲਾਂ ਤਹਿਤ ਕਿ ਰੱਖਿਆ ਗਿਆ, ਇਹ ਪੱਥਰ ਰੱਖਿਆ ਗਿਆ। ਤੇ ਇਸ ਪੱਥਰ ਦੇ ਤਹਿਤ ਜਿਹੜਾ ਇੱਕ ਆ ਹੋ ਗਿਆ ਕਿ ਇਸ ਰੋਡ ਦੇ ਉੱਤੇ ਜਿਹੜੀ ਹਾਲਾਤ ਜਿਹੜੇ ਖਸਤਾ ਹਾਲ ਸੀ ਗੁਰੂ ਨਾਨਕ ਸਟੇਟ ਦੇ, ਉਹ ਹਾਲਾਤ ਜਿਹੜੇ ਨੇ ਹੁਣ ਸੁਧਰਨਗੇ। ਤੇ ਕਈ ਵਿਧਾਇਕ ਆਏ ਤੇ ਕਈ ਚਲੇ ਗਏ, ਲੇਕਿਨ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਵਰਗਾ ਹੁਣ ਐਮਐਲਏ ਇੱਥੇ ਆ ਚੁੱਕੇ ਨੇ ਤੇ ਉਸ ਤੋਂ ਬਾਅਦ ਹੁਣ ਇਲਾਕਿਆਂ ਦਾ ਜਿਹੜਾ ਕਾਰਜ ਜਿਹੜਾ ਹੁਣ ਸ਼ੁਰੂ ਹੋ ਚੁੱਕਾ ਹੋਇਆ ਵਾ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana live.